ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ, ਯਾਨੀ ਕਿ ਗਿਆਰਾਂ ਬਾਰਾਂ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਤੁਹਾਨੂੰ ਦੱਸਾਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਥਣ ਦੇ ਲਗਭਗ ਇਸ ਵੇਲੇ ਸੱਤ ਵਜਣ ਜਾ ਰਹੇ ਨੇ ਤੇ ਲਗਭਗ ਆਪਣਾ ਜਿਹੜਾ ਦਿਨ ਅੱਜ ਦਾ ਲੰਘ ਚੁੱਕਿਆ, ਗਰਮ ਦਿਨ ਅੱਜ ਦਾ ਰਿਹਾ ਤੇ ਬੀਤੇ ਦਿਨਾਂ ਦੇ ਮੁਕਾਬਲੇ ਅੱਜ ਵੀ ਦਿਨ ਬੈਕ ਟੂ ਬੈਕ ਜਿਹੜਾ ਗਰਮ ਰਿਹਾ। ਤੇ ਅੱਜ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ ਨੌਂ ਅਪ੍ਰੈਲ ਦੀ। ਇਸ ਵੇਲੇ ਦੀਆਂ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਰਹੇ ਹਾਂ ਤੇ ਦੇਖਦੇ ਹਾਂ ਜੇਕਰ ਪਾਕਿਸਤਾਨ ਵਾਲੇ ਪਾਸੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਪੱਛਮੀ ਸਿਸਟਮ ਸਰਗਰਮ ਹੈ ਤੇ ਬਹੁਤੇ ਭਾਗਾਂ ਦੇ ਵਿੱਚ ਕਾਰਵਾਈਆਂ ਜਾਰੀ ਨੇ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦੀਆਂ। ਸੋ ਅੱਜ ਰਾਤ ਪੰਜਾਬ ਦੇ ਵਿੱਚ ਵੀ ਅਲਰਟ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ ਗਰਜ ਲਿਸ਼ਕ ਦੇ ਨਾਲ ਮੀਂਹ ਦੇ। ਇਹ ਤੁਹਾਨੂੰ ਜਿਹੜੀ ਅਪਡੇਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਆਉਂਦੇ ਘੰਟਿਆਂ ਦੇ ਦਰਮਿਆਨ ਜੇਕਰ ਅੱਜ ਰਾਤ ਦੀ ਗੱਲ ਕਰਦੇ ਹਾਂ ਤੇ ਅੱਜ ਰਾਤ ਗਰਮੀ ਵੱਟ ਕੱਢ ਰਹੀ ਹੈ, ਹੁਮਸ ਜਿਹੜੀ ਆ ਬਹੁਤੇ ਭਾਗਾਂ ਦੇ ਵਿੱਚ ਬਣੀ ਹੋਈ ਹੈ। ਸੋ ਅੱਜ ਬੈਕ ਟੂ ਬੈਕ ਗਰਮ ਦਿਨ ਰਿਹਾ। ਅੱਜ ਦੀ ਰਾਤ ਟੈਂਪਰੇਚਰ ਵੱਧ ਸਕਦੇ ਨੇ ਕਿਉਂਕਿ ਇਹ ਸਿਸਟਮ ਅੱਜ ਦੀ ਰਾਤ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਸਰਗਰਮ ਨਹੀਂ ਹੋਵੇਗਾ। ਅਗਲੇ ਅਠਤਾਲੀ ਅਗਲੇ ਬਹੱਤਰ ਘੰਟੇ ਸਿਸਟਮ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਸਰਗਰਮ ਹੋਵੇਗਾ। ਸੋ ਅੱਜ ਦੀ ਰਾਤ ਕੁਝ ਭਾਗਾਂ ਦੇ ਵਿੱਚ ਠੰਡੀ ਹਨੇਰੀ ਐਂਟਰ ਕਰ ਸਕਦੀ ਹੈ ਜੇਕਰ ਮੀਂਹ ਝੱਖੜ ਝੁਲਦਾ ਪੰਜਾਬ ਦੇ, ਖਾਸ ਕਰ ਲਹਿੰਦੇ ਪੰਜਾਬ ਦੇ ਪਾਕਿਸਤਾਨ ਵਾਲੇ ਪਾਸੇ, ਯਾਨੀ ਕਿ ਰਾਵਲਪਿੰਡੀ, ਇਸਲਾਮਾਬਾਦ, ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਜਾਰੀ ਹੈ ਤੇ ਆਉਂਦੇ ਘੰਟਿਆਂ ਤੱਕ ਇਹਨਾਂ ਖੇਤਰਾਂ ਤੋਂ ਨਿਕਲਦੀਆਂ ਹੋਈਆਂ ਜਿਹੜੀਆਂ ਠੰਡੀਆਂ ਹਵਾਵਾਂ ਹੋਣਗੀਆਂ ਉਹ ਚੜ੍ਹਦੇ ਪੰਜਾਬ ਵੱਲ ਕੂਚ ਕਰਨਗੀਆਂ, ਯਾਨੀ ਕਿ ਕੁਝ ਖੇਤਰਾਂ ਦੇ ਵਿੱਚ ਠੰਡੀ ਹਵਾ ਜਿਹੜੀ ਆ ਪਹੁੰਚ ਸਕਦੀ ਆ ਆਉਂਦੇ ਘੰਟਿਆਂ ਦੇ ਦਰਮਿਆਨ ਜੇਕਰ ਕਾਰਵਾਈਆਂ ਮੀਂਹ ਦੀਆਂ ਹੋ ਜਾਂਦੀਆਂ ਨੇ ਲਹਿੰਦੇ ਵਾਲੇ ਪਾਸੇ। ਇਸ ਤੋਂ ਇਲਾਵਾ ਜੀ ਰਾਜਸਥਾਨ ਦੇ ਵਿੱਚ ਪੱਛਮੀ ਸਿਸਟਮ ਸਰਗਰਮ ਹੈ ਤੇ ਬੈਕ ਟੂ ਬੈਕ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ ਜਿਹੜੇ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਮੀਂਹ ਦੇਣਗੇ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ, ਤਾਂ ਮੀਂਹ ਲੱਗ ਵੀ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਤੇਜ਼ ਹਵਾਵਾਂ ਦੇ ਨਾਲ ਮੀਂਹ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਯੂਪੀ ਦੇ ਪੱਛਮੀ ਭਾਗ, ਦਿੱਲੀ ਦੇ ਆਸ-ਪਾਸ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਜਿਹੜੇ ਆ ਪਹੁੰਚ ਕਰਨਗੇ। ਇਸ ਤੋਂ ਇਲਾਵਾ ਜੀ ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ, ਅਗਲੇ ਬਹੱਤਰ ਘੰਟਿਆਂ ਲਈ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰਤੀ ਹੈ। ਖਾਸ ਕਰ ਕਿਸਾਨ ਵੀਰ ਇਹ ਜ਼ਰੂਰ ਧਿਆਨ ਦੇਣ, ਚਾਹੇ ਉਹ ਪੰਜਾਬ ਤੋਂ ਬਿਲੋਂਗ ਕਰਦੇ ਨੇ ਭਾਵੇਂ ਹਰਿਆਣੇ ਰਾਜਸਥਾਨ ਤੋਂ ਬਿਲੋਂਗ ਕਰਦੇ ਨੇ, ਜਿਹੜੇ ਸਾਡੇ ਸਰੋਤੇ ਨੇ ਉਹ ਇਹਨਾਂ ਸੂਬਿਆਂ ਤੋਂ ਜਿਹੜੇ ਆ ਬਿਲੋਂਗ ਕਰਦੇ ਨੇ, ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਾਂਗੇ, ਜਿਹੜਾ ਇਹ ਸਿਸਟਮ ਆ ਰਿਹਾ ਇਹਦੇ ਵਿੱਚ ਹਨੇਰੀ ਥੋੜ੍ਹੀ ਤੇਜ਼ ਰਫ਼ਤਾਰ ਦੀ ਹੋ ਸਕਦੀ ਹੈ। ਉਹ ਕਿੱਥੇ ਹੋ ਸਕਦੀ ਹੈ? ਪੰਜਾਬ ਵਾਲੇ ਪਾਸੇ ਵੀ ਹੋ ਸਕਦੀ ਹੈ, ਰਾਜਸਥਾਨ ਵਾਲੇ ਪਾਸੇ ਵੀ ਹੋ ਸਕਦੀ ਹੈ। ਇਸ ਲਈ ਆਪਣੇ ਫਸਲਾਂ ਦਾ ਆਪਾਂ ਧਿਆਨ ਰੱਖਣਾ। ਜਿੱਥੇ ਆਪਣੇ ਟਰਾਂਸਫਾਰਮਰ ਲੱਗੇ ਨੇ ਉੱਥੇ ਲਾਗੇ ਛਾਗੇ ਆਪਾਂ ਕੁਛ ਮੀਟਰ ਤੱਕ, ਕੁਛ ਫੁੱਟਾਂ ਤੱਕ ਜਿਹੜੀ ਆ ਆਪਣੀ ਫਸਲ ਦੀ ਉੱਥੇ ਇੱਕ ਜਿਹੜੀ ਰਾਖੀ ਕਰਨੀ ਹੈ, ਵਾਢੀ ਆਪਾਂ ਕਰ ਸਕਦੇ ਹਾਂ ਤਾਂ ਕਿ ਆਪਣੀ ਫਸਲਾਂ ਤੋਂ ਅਣਸੁਖਾਵੀ ਘਟਨਾ ਤੋਂ ਆਪਾਂ ਬਚ ਸਕੀਏ, ਕਿਉਂਕਿ ਜਿਹੜਾ ਤਗੜਾ ਹਨੇਰ ਝੱਖੜ ਜੇਕਰ ਝੁੱਲ ਜਾਂਦਾ ਤਾਂ ਉਹਦੇ ਵਿੱਚ ਫਸਲਾਂ ਦਾ ਕਾਫੀ ਨੁਕਸਾਨ ਹੋ ਜਾਂਦਾ। ਅੱਗ ਲੱਗਣ ਦੀਆਂ ਘਟਨਾਵਾਂ ਵੀ ਕਾਫੀ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਜਦੋਂ ਐਸਾ ਕੋਈ ਮੀਂਹ ਹਨੇਰ ਝੱਖੜ ਝੁੱਲਦਾ। ਇਸ ਲਈ ਆਪਾਂ ਇਸ ਖਿੱਤੇ ਤੋਂ ਜਿਹੜਾ ਬਚਾਅ ਰੱਖਣਾ। ਫਿਲਹਾਲ ਅਗਲੇ ਦੋ ਤਿੰਨ ਦਿਨਾਂ ਲਈ ਜਿਹੜੀ ਚੇਤਾਵਨੀ ਜਾਰੀ ਕੀਤੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਸਕਰੀਨ ਦੇ ਉੱਤੇ ਤੁਹਾਡੇ ਇੱਕ ਅਪਡੇਟ ਹੈ ਜਿਹੜੀ ਕਿ ਪੰਜਾਬ, ਹਰਿਆਣਾ, ਦਿੱਲੀ ਔਰ ਚੰਡੀਗੜ੍ਹ ਦੇ ਲਈ ਹੈ। ਅੱਜ ਦੇ ਲਈ ਨੌਂ ਅਪ੍ਰੈਲ ਦੇ ਲਈ ਅਲਰਟ ਜਾਰੀ ਕੀਤੇ ਗਏ ਨੇ ਥੰਡਰਸਟਾਰਮ ਐਂਡ ਲਾਈਟਨਿੰਗ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅੱਜ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਉਸ ਤੋਂ ਬਾਅਦ ਅਗਲੇ ਬਹੱਤਰ ਘੰਟਿਆਂ ਦੇ ਲਈ ਯੈਲੋ ਅਲਰਟ ਜਾਰੀ ਕੀਤੇ ਗਏ ਨੇ, ਯਾਨੀ ਕਿ ਗਿਆਰਾਂ ਬਾਰਾਂ ਤਰੀਕ ਤੱਕ ਵੀ ਮੀਂਹ ਜਿਹੜੇ ਲੱਗਦੇ ਰਹਿਣਗੇ ਟੁੱਟਵੇਂ ਤੌਰ ਤੇ। ਸੋ ਜਦੋਂ ਸਿਸਟਮ ਲੰਘ ਜਾਏਗਾ, ਯਾਨੀ ਕਿ ਬਾਰਾਂ ਤਰੀਕ ਤੱਕ ਅਲਰਟ ਨੇ, ਤੇਰਾਂ ਤਰੀਕ ਤੋਂ ਥੋੜ੍ਹੇ ਜਿਹੇ ਟੈਂਪਰੇਚਰ ਦੇ ਵਿੱਚ ਗਿਰਾਵਟ ਆਏਗੀ, ਕੁਝ ਟੈਂਪਰੇਰੀ ਰਾਹਤ ਗਰਮੀ ਤੋਂ ਪੰਜਾਬ ਵਾਸੀਆਂ ਨੂੰ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ ਮਿਲੇਗੀ। ਅਤੇ ਇਹ ਸਿਸਟਮ ਦੇ ਲੰਘਣ ਤੋਂ ਬਾਅਦ ਉਸ ਤੋਂ ਬਾਅਦ ਹੌਲੀ ਹੌਲੀ ਟੈਂਪਰੇਚਰ ਫਿਰ ਤੋਂ ਉਤਾਂਹ ਨੂੰ ਜਾਏਗਾ, ਪਰ ਕੁਝ ਰਾਹਤ ਜਿਹੜੀ ਆ ਹੁਮਸ ਤੋਂ, ਗਰਮੀ ਤੋਂ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਹੀ ਹੈ। ਅਤੇ ਆਉਂਦੇ ਦਿਨ ਸਿਸਟਮ ਸਰਗਰਮ ਹੈ ਅਤੇ ਮੀਂਹ ਜਿਹੜੇ ਆ ਪਹੁੰਚ ਕਰਨਗੇ, ਭਾਵੇਂ ਪੰਜਾਬ ਦੇ ਖੇਤਰ ਆ, ਭਾਵੇਂ ਹਰਿਆਣਾ, ਰਾਜਸਥਾਨ ਦੇ ਖੇਤਰ। ਧੰਨਵਾਦ ਜੀ, ਸ਼ੁਕਰੀਆ।